ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਸੰਦਾਂ ਦੀ ਨਕਲ ਸਤਿਗੁਰੂ ਜੀ ਨੇ ਦੇਖੀ। ਸਿੱਖੀ ਦੇ ਇੱਥੋਂ ਸ਼ੁਰੂ ਕਰਦੇ ਹਾਂ। ਸਿੱਖੀ ਦੇ ਪ੍ਰਚਾਰ ਵਾਸਤੇ ਮਸੰਦਾਂ ਦੀ ਸਥਾਪਨਾ ਹੋਈ। ਬੜੇ ਨੇਕ ਧਰਮੀ, ਭਜਨੀਕ, ਮਿੱਠ ਬੋਲੜਿਆ ਤੇ ਉੱਚੇ ਚਾਲ ਚੱਲਣ ਵਾਲੇ ਸਿੱਖਾਂ ਨੂੰ ਮਸੰਦ ਮੁਕੱਰਰ ਕੀਤਾ ਜਾਂਦਾ ਸੀ। ਉਹਨਾਂ ਦੇ ਕੋਲ ਇਲਾਕੇ ਹੁੰਦੇ ਸਨ। ਉਹ ਆਪੋ ਆਪਣੇ ਇਲਾਕਿਆਂ ਵਿੱਚ ਸਿੱਖੀ ਪ੍ਰਚਾਰ ਵੀ ਕਰਦੇ ਤੇ ਗੁਰੂ ਘਰ ਵਾਸਤੇ ਦਸਵੰਧ ਵੀ ਉਗਰਾਹੁੰਦੇ ਸਨ। ਇਹ ਮਸੰਦਾਂ ਦਾ ਸਿਲਸਿਲਾ ਕਿਉਂਕਿ ਪੁਰਾਣਾ ਸੀ ਤੇ ਇਸ ਵਿੱਚ ਸੁਧਾਰ ਨਾ ਹੋਇਆ। ਜਿਹੜਾ ਮਸੰਦ ਚਲਾਣਾ ਕਰ ਜਾਂਦਾ ਜਾਂ ਢਿੱਲ ਮੱਠਾ ਹੋ ਜਾਂਦਾ, ਉਸਦੇ ਪੁੱਤਰ ਨੂੰ ਮਸੰਦ ਬਣਾਇਆ ਜਾਂਦਾ। ਵਿਰਸੇ ਵਿੱਚ ਮਹੰਤੀ ਮਿਲਣ ਦੇ ਸਿਲਸਿਲੇ ਨੇ ਮਸੰਦਾਂ ਦੀ ਹਾਲਤ ਖਰਾਬ ਕਰ ਦਿੱਤੀ। ਉਹਨਾਂ ਵਿੱਚ ਬਹੁਤੇ ਹੰਕਾਰੀ, ਲਾਲਚੀ, ਕਾਮੀ, ਕ੍ਰੋਧੀ ਤੇ ਠੱਗ ਪੈਦਾ ਹੋ ਗਏ। ਉਹ ਸਿੱਖ ਸੰਗਤਾਂ ਨੂੰ ਬਹੁਤ ਤੰਗ ਕਰਦੇ। ਸਿੱਖ ਭੋਲੇ ਭਾਲੇ ਸ਼ਰਧਾਲੂ ਸਨ। ਉਹ ਮਸੰਦਾਂ ਨੂੰ ਵੀ ਸਤਿਗੁਰੂ ਜੀ ਦਾ ਰੂਪ ਸਮਝਦੇ ਸਨ। ਮਸੰਦ ਜੋ ਵਸਤੂ ਸਿੱਖਾਂ ਕੋਲੋਂ ਮੰਗਦੇ, ਸੋ ਵਸਤੂ ਸਿੱਖ ਭੇਟਾ ਕਰਦੇ। ਸਿੱਖ ਇਹ ਸਮਝਦੇ ਕਿ ਸ਼ਾਇਦ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਮਸੰਦ ਉਹਨਾਂ ਦੀ ਪ੍ਰੀਖਿਆ ਕਰ ਰਹੇ ਹਨ। ਜਦੋਂ ਤਨ, ਮਨ ਤੇ ਧਨ ਸਤਿਗੁਰੂ ਜੀ ਦੇ ਹਵਾਲੇ ਦੀ ਪ੍ਰੀਖਿਆ ਕਰ ਰਹੇ ਸਨ, ਕਰ ਦਿੱਤੀ ਹੈ, ਤਾਂ ਮਸੰਦਗੀ ਕਿਸ ਗੱਲ ਦੀ? ਸਭ ਕੁਝ ਸਤਿਗੁਰੂ ਲੈ ਜਾਵੇ। ਮਸੰਦਾਂ ਦੀਆਂ ਬੇਈਮਾਨੀਆਂ ਦੀਆਂ ਕਥਾ ਕਿਸੇ ਸਿੱਖ ਨੇ ਸਤਿਗੁਰੂ ਜੀ ਨੂੰ ਸੁਣਾਉਣ ਦਾ ਹੌਸਲਾ ਨਾ ਕੀਤਾ। ਮਸੰਦ ਇੱਕ ਦੂਸਰੇ ਮਸੰਦ ਦੇ ਖਿਲਾਫ਼ ਆਖਦੇ, ਪਰ ਉਹਨਾਂ ਦੀ ਕੋਈ ਸੁਣਵਾਈ ਨਾ ਹੁੰਦੀ। ਇੱਕ ਦਿਨ ਐਸਾ ਭਾਣਾ ਵਰਤਿਆ ਕਿ ਮਸੰਦਾਂ ਦੀਆਂ ਬੁਰਾਈਆਂ ਦਾ ਪਾਜ ਖੁੱਲ੍ਹ ਹੀ ਗਿਆ। ਪੂਰਬ ਦੇਸ਼ ਪਟਨੇ ਦੇ ਲਾਗਿਓਂ ਦੇ ਸੇਠ ਰਾਮ ਲਾਲ ਜੀੜੀਏ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸੇਠ ਰਾਮ ਲਾਲ ਜੀ ਦੇ ਵੱਡੇ ਵਡੇਰਿਆਂ ਨੂੰ ਸਤਿਗੁਰੂ ਨਾਨਕ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ ਨੇ ਦਰਸ਼ਨ ਦਿੱਤੇ ਸੀ। ਸਤਿਗੁਰੂ ਜੀ ਦੀਆਂ ਉਹਨਾਂ 'ਤੇ ਬਹੁਤ ਹੀ ਮਿਹਰਾਂ ਸਨ। ਮਾਇਆ ਅੰਤ ਨਹੀਂ ਸੀ। ਜਿੰਨੀ ਬਹੁਤੀ ਮਾਇਆ ਆਉਂਦੀ ਸੀ, ਉਤਨਾ ਹੀ ਬਹੁਤਾ ਉਹ ਗੁਰੂ ਘਰ ਨੂੰ ਪੂਜਦੇ ਤੇ ਕਰਤਾਰ ਨੂੰ ਯਾਦ ਕਰਦੇ ਸਨ। ਕਮਾਈ ਵਿੱਚੋਂ ਦਸਵੰਧ ਦਿੰਦੇ ਸਨ। ਘਰ ਦੇ ਲਾਗੇ ਧਰਮਸ਼ਾਲਾ ਤਿਆਰ ਕਰਵਾਈ ਹੋਈ ਸੀ ਤੇ ਆਏ ਗਏ ਨੂੰ ਪ੍ਰਸ਼ਾਦਾ ਵੀ ਛਕਾਉਂਦੇ ਸਨ। ਸੇਠ ਰਾਮ ਲਾਲ ਜੀ ਨੇ ਬੜੀ ਸ਼ਰਧਾ ਨਾਲ ਸਤਿਗੁਰੂ ਜੀ ਦੇ ਮਹਿਲਾਂ ਵਾਸਤੇ ਇੱਕ ਜੜਾਊ ਸੋਨੇ ਦਾ ਚੂੜਾ ਤਿਆਰ ਕਰਕੇ ਲਿਆਂਦਾ, ਜਿਸ ਦੀ ਕੀਮਤ ਕਈ ਹਜ਼ਾਰ ਰੁਪਏ ਸੀ। ਉਸ ਵਿੱਚ ਹੀਰੇ ਪੰਨਿਆਂ ਦੇ ਨਗ ਜੜੇ ਹੋਏ ਸਨ। ਉਹ ਚੂੜਾ ਭੇਟ ਕਰਦਿਆਂ ਹੋਇਆਂ ਉਸਦੀ ਜ਼ਬਾਨੋਂ ਸਰਸਰੀ ਨਿਕਲ ਗਿਆ, ਸੱਚੇ ਪਾਤਸ਼ਾਹ, ਆਪ ਦੀ ਮਹਾਨ ਕਿਰਪਾ ਦ੍ਰਿਸ਼ਟੀ ਹੈ, ਮੇਰੇ ਪਰਿਵਾਰ ਉੱਤੇ ਬਰਕਤਾਂ ਹੀ ਬਰਕਤਾਂ ਹਨ। ਆਪ ਦੀ ਬਖਸ਼ੀ ਹੋਈ ਦਾਤ ਵਿੱਚੋਂ ਪਹਿਲਾਂ ਵੀ ਮੈਂ ਐਸਾ ਚੂੜਾ ਬਣਾ ਕੇ ਭੇਜਿਆ ਹੈ ਬਲਾਕੀ ਚੰਦ ਮਸੰਦ ਦੇ ਰਾਹੀਂ, ਉਹ ਜ਼ਰੂਰ ਆਪ ਨੂੰ ਪਸੰਦ ਆਇਆ ਹੋਵੇਗਾ। ਉਹ ਚੂੜਾ ਵੀ ਐਸੀ ਹੀ ਮਿਹਨਤ ਤੇ ਪ੍ਰੀਤ ਭਗਤ ਨਾਲ ਤਿਆਰ ਹੋਇਆ ਸੀ। ਭਾਈ ਰਾਮ ਲਾਲ, ਐਸਾ ਚੂੜਾ ਅਸਾਂ ਤਾਂ ਅੱਗੇ ਦੇਖਿਆ ਨਹੀਂ, ਨਾ ਬਲਾਕੀ ਚੰਦ ਨੇ ਕੁਝ ਦੱਸਿਆ ਹੈ। ਸਤਿਗੁਰੂ ਜੀ ਨੇ ਫਰਮਾਇਆ, ਦਾਤਾ, ਮੈਂ ਤੇ ਝੂਠ ਨਹੀਂ ਬੋਲਦਾ, ਆਪ ਦੀਆਂ ਬਖਸ਼ਿਸ਼ਾਂ ਦਾ ਅੱਗੇ ਹੀ ਅੰਤ ਨਹੀਂ। ਬਲਾਕੀ ਚੰਦ ਨੂੰ ਪੁੱਛ ਸਕਦੇ ਹੋ, ਸ਼ਾਇਦ ਉਸ ਨੂੰ ਆਪ ਦੇ ਹਜ਼ੂਰ ਪੇਸ਼ ਕਰਨ ਦਾ ਖਿਆਲ ਨਾ ਰਿਹਾ ਹੋਵੇ। ਲਾਗੇ ਬੈਠੀ ਸਿੱਖ ਸੰਗਤਾਂ ਉਸ ਵੇਲੇ ਕੰਨਾਂ ਵਿੱਚ ਗੱਲਾਂ ਕਰਨ ਲੱਗ ਪਈ। ਇੱਕ ਮਸੰਦ, ਜਿਹੜਾ ਬਲਾਕੀ ਚੰਦ ਨਾਲ ਵਿਗੜਿਆ ਹੋਇਆ ਸੀ, ਸਤਿਗੁਰੂ ਜੀ ਦੇ ਨੇੜੇ ਹੋ ਕੇ ਉੱਚੀ ਕਹਿਣ ਲੱਗਾ, ਐਸਾ ਬਲਾਕੀ ਚੰਦ ਦੀ ਇਸਤਰੀ ਦੇ ਹੱਥੀਂ ਜ਼ਰੂਰ ਦੇਖਿਆ ਸੀ। ਪਤਾ ਨਹੀਂ ਉਹ ਸੇਠ ਜੀ ਦਾ ਭੇਟਾ ਕੀਤਾ ਹੋਇਆ ਹੈ ਜਾਂ ਬਲਾਕੀ ਚੰਦ ਨੇ ਆਪ ਕਿਤੋਂ ਤਿਆਰ ਕਰਵਾਇਆ ਹੈ। ਸਤਿਗੁਰੂ ਜੀ ਨੇ ਉਸੇ ਵੇਲੇ ਬ੍ਰਹਮ ਸ਼ਕਤੀ ਨਾਲ ਜਾਂਚਿਆ ਕਿ ਸੇਠ ਰਾਮ ਲਾਲ ਦੇ ਤੇ ਬਲਾਕੀ ਚੰਦ ਦੋਹਾਂ ਵਿੱਚ ਕਿਹੜਾ ਸੱਚਾ ਹੈ। ਉਹਨਾਂ ਨੇ ਉਸੇ ਵੇਲੇ ਬਲਾਕੀ ਚੰਦ ਦੇ ਘਰ ਦੀ ਤਲਾਸ਼ੀ ਦਾ ਹੁਕਮ ਦਿੱਤਾ। ਜਦ ਤਲਾਸ਼ੀ ਹੋਈ ਤਾਂ ਚੂੜਾ ਤੇ ਹੋਰ ਬਹੁਤ ਸਾਰੇ ਕੀਮਤੀ ਸਮਾਨ ਮਿਲਿਆ, ਜੋ ਕਿ ਸਿੱਖ ਸੰਗਤਾਂ ਵੱਲੋਂ ਭੇਟ ਕੀਤਾ ਗਿਆ ਸੀ। ਸਾਰਾ ਸਮਾਨ ਇਕੱਠਾ ਕਰਕੇ ਸਤਿਗੁਰੂ ਜੀ ਦੇ ਪਾਸ ਲਿਆ ਰੱਖਿਆ ਗਿਆ। ਸੰਗਤਾਂ ਦੇਖ ਕੇ ਬਹੁਤ ਹੈਰਾਨ ਹੋਈਆਂ, ਕਿਉਂਕਿ ਬਲਾਕੀ ਚੰਦ ਉਹਨਾਂ ਮਸੰਦਾਂ ਵਿੱਚੋਂ ਸੀ ਜਿਹੜੇ ਬੜੇ ਨੇਕ ਤੇ ਧਰਮਾਤਮਾ ਗਿਣੇ ਜਾਂਦੇ ਸਨ। ਉਹਨਾਂ ਸਭ ਨੇ ਮੁਖ ਵਿੱਚ ਉਂਗਲਾਂ ਪਾ ਲਈਆਂ। ਸਤਿਗੁਰੂ ਜੀ ਦੇ ਹੁਕਮ ਨਾਲ ਬਲਾਕੀ ਚੰਦ ਨੂੰ ਫੜ ਕੇ ਆਨੰਦਗੜ੍ਹ ਦੇ ਕਿਲ੍ਹੇ ਦੀ ਕੋਠੜੀ ਵਿੱਚ ਡੱਕ ਦਿੱਤਾ ਗਿਆ। ਉਹ ਕੋਠੜੀ ਹਵਾਲਾਤ ਦੇ ਤੌਰ 'ਤੇ ਵਰਤੀ ਜਾਂਦੀ ਸੀ। ਉਸ ਵੇਲੇ ਇੱਕ ਹੋਰ ਕੌਤਕ ਹੋਇਆ। ਸਿਆਣੇ ਸਿੱਖਾਂ ਨੇ ਮਸੰਦਾਂ ਦਾ ਪਾਜ ਪ੍ਰਗਟ ਕਰਨ ਵਾਸਤੇ ਇੱਕ ਲੀਲਾ ਰਚੀ। ਭਾਈ ਨੰਦ ਚੰਦ ਦੀਵਾਨ, ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸਿੱਖਾਂ ਦੀ ਸਲਾਹ ਨਾਲ ਭੰਡ ਮਰਾਸੀ ਪਾਸੋਂ ਮਸੰਦਾਂ ਦੀ ਨਕਲ ਤਿਆਰ ਕਰਵਾਈ। ਨਕਲ ਨਾਟਕ ਦੀ ਜੋ ਕਹਾਣੀ ਉਹ ਸੱਚੀ ਸੀ। ਜਿਸ ਸਿੱਖ ਨਾਲ ਵਰਤੀ ਸੀ ਉਹ ਵੀ ਹਾਜ਼ਰ ਸੀ ਤੇ ਮਸੰਦ ਵੀ ਅਨੰਦਪੁਰ ਹੀ ਸੀ। ਵਿਸਾਖੀ ਦਾ ਪੁਰਬ ਹੋਣ ਕਰਕੇ ਸਿੱਖ ਸੰਗਤ ਬਹੁਤ ਆਈ ਹੋਈ ਸੀ। ਨਕਲ ਦਾ ਨਾਟਕ ਖੇਡਣ ਵਾਸਤੇ ਇੱਕ ਖੁੱਲ੍ਹੀ ਥਾਂ ਚੁਣੀ ਗਈ। ਸਤਿਗੁਰੂ ਜੀ ਦੇ ਬਿਰਾਜਣ ਵਾਸਤੇ ਆਸਣ ਰੱਖਿਆ ਗਿਆ। ਸਾਹਿਬਾਂ ਦੇ ਹਾਜ਼ਰ ਹੋਣ 'ਤੇ ਨਕਲ ਸ਼ੁਰੂ ਹੋਈ ਸੀ, ਜੋ ਇਸ ਤਰ੍ਹਾਂ ਸੀ। ਇੱਕ ਮਸੰਦ ਜੋ ਵੱਡੀ ਗੋਗੜ ਵਾਲਾ ਤੇ ਉੱਚਾ ਲੰਮਾ ਜਵਾਨ ਸੀ, ਉਹ ਇੱਕ ਵੇਸਵਾ ਦੇ ਦੋ ਘੋੜੇ ਦੇ ਨੌਕਰਾਂ ਤੇ ਦੋ ਕੁੱਤਿਆਂ ਨੂੰ ਨਾਲ ਲੈ ਕੇ ਇੱਕ ਭੋਲੇ ਭਾਲੇ ਗਰੀਬ ਸਿੱਖ ਦੇ ਘਰ ਜਾ ਰਿਹਾ ਸੀ। ਸਬੱਬ ਨਾਲ ਉਸ ਸਮੇਂ ਸਿੱਖ ਦੀ ਘਰਵਾਲੀ ਨਹੀਂ ਸੀ, ਉਹਦੀ ਇਸਤਰੀ ਤੇ ਜਵਾਨ ਲੜਕੀ ਸੀ। ਉਸ ਸਮੇਂ ਸਿੱਖ ਵੀ ਘਰ ਨਹੀਂ ਸੀ, ਉਸ ਦੀ ਇਸਤਰੀ ਤੇ ਜਵਾਨ ਲੜਕੀ ਸੀ। ਉਹਨਾਂ ਦੋਹਾਂ ਜਦੋਂ ਦੇਖਿਆ ਕਿ ਗੁਰੂ ਜੀ ਦਾ ਸੇਵਕ ਸਿੱਖ ਉਹਨਾਂ ਦੇ ਘਰ ਆਇਆ ਹੈ, ਤਾਂ ਉਹ ਪ੍ਰਸੰਨ ਹੋ ਕੇ ਅੱਗੇ ਵਧੇ, ਜੀ ਆਇਆਂ ਨੂੰ ਆਖਿਆ ਤੇ ਮਸੰਦ ਦੇ ਪੈਰਾਂ ਉੱਪਰ ਦੋਹਾਂ ਨੇ ਮੱਥਾ ਟੇਕਿਆ। ਜਦੋਂ ਮੱਥਾ ਟੇਕ ਕੇ ਸਿਰ ਉੱਪਰ ਚੁੱਕਿਆ ਤਾਂ ਮਸੰਦ ਨੇ ਮੱਥੇ ਉੱਤੇ ਤਿਉੜੀ ਪਾ ਕੇ ਕਿਹਾ, "ਸਿੱਖ ਕਿੱਥੇ ਹੈ?" ਘਰ ਦੀ ਇਸਤਰੀ ਬੋਲੀ, "ਮਹਾਰਾਜ ਜੀ ਹੁਣੇ ਆ ਜਾਂਦੇ ਹਨ, ਕਿਤੇ ਬਾਹਰ ਖੇਤਾਂ ਨੂੰ ਗਏ ਹੋਏ ਹਨ। ਆਈਏ ਆਪ ਬਿਰਾਜੀਏ, ਜੋ ਸਿਰੇ ਬਣੇਗਾ ਗੁਰੂ ਜੀ ਦੀ ਕਿਰਪਾ ਨਾਲ ਅਸੀਂ ਸੇਵਾ ਕਰਾਂਗੀਆਂ। ਬਹੁਤ ਗੁਰੂ ਮਾੜਾ ਤੇ ਨਿਰਭਾਗਾ ਹੈ। ਗੁਰੂ ਉਹਦੇ ਘਰ ਆਏ, ਉਹ ਘਰ ਨਹੀਂ ਰਿਹਾ। ਕੈਸੇ ਭਵ ਸਾਗਰ ਤੋਂ ਪਾਰ ਹੋ ਸਕੇਗਾ? ਕਦੀ ਨਹੀਂ ਨਰਕਾਂ ਨੂੰ ਜਾਵੇਗਾ, ਨਰਕ ਨੂੰ।" ਮਸੰਦ ਦੇ ਕਠੋਰ ਬਚਨ ਸਨ। ਸਿੱਖਣੀ ਨੇ ਵਾਹੋ ਦਾਹੀ ਘਰ ਦਾ ਵਿਹੜਾ ਤੇ ਸਾਫ਼ ਸੁਥਰਾ ਕੀਤਾ। ਸੋਫੇ ਦੇ ਵਿੱਚ ਪਲੰਘ ਵਿਛਾ ਦਿੱਤੇ। ਮਸੰਦ ਨੂੰ ਬੈਠਣ ਵਾਸਤੇ ਕਿਹਾ। ਭਾਵੇਂ ਉਹ ਮੰਜੇ ਚੰਗੇ ਮਾੜੇ ਸਨ, ਫੇਰ ਵੀ ਬੁੜ-ਬੁੜ ਕਰਕੇ ਤੇ ਗਾਲ੍ਹਾਂ ਦੇ ਕੇ ਬੈਠ ਗਏ। ਸਿੱਖਣੀ ਤਾਂ ਰੋਟੀ ਦਾ ਪ੍ਰਬੰਧ ਕਰਨ ਲੱਗੀ ਤੇ ਉਸ ਦੀ ਮੁਟਿਆਰ ਲੜਕੀ ਨੂੰ ਵੇਸਵਾ ਦੇ ਪੈਰ ਘੁੱਟਣ ਵਾਸਤੇ ਲਾ ਲਿਆ। ਕੁਆਰੀ ਤੇ ਭੋਲੀ ਭਾਲੀ ਕੰਨਿਆ ਸਤਿਗੁਰੂ ਜੀ ਉੱਤੇ ਸ਼ਰਧਾ ਰੱਖਦੀ ਹੋਈ ਮਸੰਦਾਂ ਤੇ ਵੇਸਵਾ ਨੂੰ ਗੁਰੂ ਸਮਝ ਕੇ ਬੜੇ ਉਤਸ਼ਾਹ ਨਾਲ ਸੇਵਾ ਕਰਨ ਲੱਗੀ। ਘੋੜਿਆਂ ਨੂੰ ਤੂੜੀ ਤੇ ਦਾਣਾ ਤਾਂ ਮਸੰਦਾਂ ਦੇ ਸੇਵਕਾਂ ਨੇ ਖੁਰਲੀ ਵਿੱਚੋਂ ਚੁੱਕ ਕੇ ਪਾ ਦਿੱਤਾ, ਪਰ ਨਾਲ ਹੀ ਪੱਕੀ ਨਿਹਾਰੀ ਮੰਗੀ। ਪੱਕੀ ਨਿਹਾਰੀ ਵਿੱਚ ਘਿਓ ਹੁੰਦਾ ਹੈ। ਸਿੱਖਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ, "ਮਹਾਰਾਜ, ਘਿਓ ਘਰ ਨਹੀਂ, ਸਿੱਖ ਆਉਂਦਾ ਹੈ ਤਾਂ ਘਿਓ ਦੁਕਾਨ ਤੋਂ ਮੁੱਲ ਲਿਆ ਕੇ ਦੇ ਦਿੰਦਾ ਹੈ।" ਇਹ ਸੁਣ ਕੇ ਮਸੰਦ ਦੇ ਦਿਮਾਗ਼ ਦਾ ਪਾਰਾ ਉੱਚਾ ਹੋ ਗਿਆ। ਉਸ ਨੇ ਬਹੁਤ ਸਾਰੀਆਂ ਬਦ ਅਸੀਸਾਂ ਦੇ ਨਾਲ ਤਿੰਨ ਚਾਰ ਗਾਲ੍ਹਾਂ ਵੀ ਕੱਢ ਦਿੱਤੀਆਂ। ਅਜੇ ਕੁਬੋਲ ਬੋਲ ਹੀ ਰਿਹਾ ਸੀ ਕਿ ਸਿੱਖ ਬਾਹਰੋਂ ਆ ਗਿਆ। ਭੋਲੇ ਸਿੱਖ ਨੇ ਗੁਰੂ ਕੇ ਆਏ ਜਾਣ ਕੇ ਕਾਹਲੀ ਨਾਲ ਮਸੰਦਾਂ ਦੇ ਚਰਨਾਂ ਉੱਪਰ ਮੱਥਾ ਜਾ ਟੇਕਿਆ। ਉਹ ਮੱਥਾ ਕੀ ਸੀ, ਬਲਦੀ ਉੱਤੇ ਤੇਲ ਸੀ। ਮਸੰਦ ਨੇ ਅਸੀਸ ਦੇਣ ਦੀ ਥਾਂ ਉਸ ਨੂੰ ਲੱਤ ਮਾਰ ਕੇ ਆਖਿਆ, "ਕੀ ਸਤਿਗੁਰੂ ਜੀ ਦੇ ਬਚਨ ਭੁੱਲ ਗਿਆ ਹੈਂ? ਕੀ ਗੁਰੂ ਘਰ ਦੀ ਮਰਯਾਦਾ ਯਾਦ ਨਹੀਂ ਰਹੀ, ਜੋ ਬਿਨਾਂ ਕਿਸੇ ਵਸਤੂ ਭੇਟਾ ਕਰਨ ਦੇ ਖਾਲੀ ਮੱਥੇ ਟੇਕਦਾ ਹੈਂ? ਹੋਸ਼ ਤੋਂ ਕੰਮ ਲੈ, ਜਾ ਤੇ ਦਰਸ਼ਨੀ ਭੇਟਾ ਲਿਆ ਤੇ ਜਲ ਪਾਣੀ ਦਾ ਪ੍ਰਬੰਧ ਕਰ। ਕਮ ਅਕਲ ਲੋਕ ਮੂਰਖ, ਮਰਯਾਦਾ ਵੀ ਭੁੱਲ ਜਾਂਦੇ ਹਨ, ਸਿਰ ਖੱਪ ਜਾਂਦਾ ਹੈ ਦੱਸਦਿਆਂ। ਹੌਲੀ ਬੁੱਧੀ ਵਾਲੇ, ਚੱਲ ਛੇਤੀ ਕਰ, ਮੇਰੇ ਮੂੰਹ ਵੱਲ ਕੀ ਦੇਖਦਾ ਹੈਂ? ਬੇਗਮ ਸਾਹਿਬਾ ਨੇ ਇਸ਼ਨਾਨ ਕਰਨਾ ਹੈ, ਇਸ ਵਾਸਤੇ ਦਹੀਂ, ਤੇਲ, ਬੇਸਣ ਦੀ ਲੋੜ ਹੈ। ਕਿਸੇ ਚੀਜ਼ ਦੀ ਕਮੀ ਨਾ ਰਹੇ, ਸੇਵਾ ਕਰ ਲੈ। ਕਿਤੇ ਇਹ ਨਾ ਹੋਵੇ ਕਿ ਸ਼ੁਭ ਅਸੀਸ ਲੈਣ ਦੀ ਥਾਂ ਬਦ ਅਸੀਸਾਂ ਲੈ ਕੇ ਜਾਂ ਸੇਵਾ ਕਰਨ ਦੀ ਕੁਤਾਹੀ ਕਰਕੇ ਨਰਕ ਦੇ ਭਾਗੀ ਬਣੋ।" ਵਿਚਾਰੇ ਸਿੱਖ ਨੇ ਗਾਲ੍ਹਾਂ ਦਾ ਗੁੱਸਾ ਨਹੀਂ ਕੀਤਾ, ਹੱਥ ਜੋੜ ਕੇ ਖਿਮਾ ਮੰਗਦਾ ਰਿਹਾ ਤੇ ਲੜਕੀ ਨੂੰ ਤਾਂ ਵੇਸਵਾ ਦੀ ਸੇਵਾ ਵਿੱਚ ਲਾ ਦਿੱਤਾ ਤੇ ਸਿੰਘਣੀ ਰੋਟੀ ਦਾ ਪ੍ਰਬੰਧ ਕਰਨ ਲੱਗੀ ਤੇ ਸਿੱਖ ਵਸਤੂਆਂ ਲਿਆਉਣ ਲੱਗਾ। ਉਸ ਕੋਲ ਪੈਸੇ ਨਹੀਂ ਸਨ। ਉਸ ਨੇ ਸਿੱਖਣੀ ਦੀ ਨੱਥ ਗਹਿਣੇ ਰੱਖ ਕੇ ਸਾਰਾ ਸਮਾਨ ਹੱਟੀ ਤੋਂ ਮੁੱਲ ਲਿਆਂਦਾ। ਸਭ ਸਮਾਨ ਲਿਆ ਕੇ ਉਸ ਨੇ ਵੈਸ਼ਨੋ ਭੋਜਨ ਤਿਆਰ ਕਰਵਾਇਆ, ਜਿਸ ਵਿੱਚ ਖੀਰ ਤੇ ਕੜਾਹ ਪ੍ਰਸ਼ਾਦ ਸੀ। ਫਿਰ ਉਹ ਦਰਸ਼ਨੀ ਭੇਟਾ ਦੇਣ ਵਾਸਤੇ ਮਸੰਦ ਵੱਲ ਹੋਇਆ। ਦਰਸ਼ਨੀ ਭੇਟਾ ਵਿੱਚ ਤੌੜੀ ਦੁੱਧ ਦੀ, 2 ਰੁਪਏ ਤੇ ਖੰਡ ਸੀ। ਮਸੰਦ ਨੇ ਅੱਗੋਂ ਕਿਹਾ, "ਵਛੇਰਿਆਂ ਵਾਸਤੇ ਸੇਰ ਮੱਖਣ ਚਾਹੀਦਾ ਹੈ ਅਤੇ ਪਾਅ ਲਾਲ ਮਿਰਚਾਂ। ਉਹਨਾਂ ਬੇਜ਼ੁਬਾਨਾਂ ਦੀ ਸੇਵਾ ਕਰੇਂਗਾ ਤਾਂ ਤੇਰੀਆਂ ਇਹ ਵਸਤੂਆਂ ਪ੍ਰਵਾਨ ਚੜ੍ਹਨਗੀਆਂ।" ਇਹ ਸੁਣ ਕੇ ਸਿੱਖ ਘਬਰਾਇਆ ਨਹੀਂ। ਉਹ ਔਖਾ ਸੁਖਾਲਾ ਹੋ ਕੇ ਸੇਰ ਮੱਖਣ ਵੀ ਲੈ ਆਇਆ। ਜਿਹੜਾ ਦੁੱਧ ਸੀ ਉਹ ਕੁੱਤਿਆਂ, ਨੌਕਰਾਂ ਤੇ ਵਛੇਰਿਆਂ ਨੂੰ ਪਿਲਾਇਆ। ਆਪਣੇ ਤੋਂ ਕੰਜਰੀ।
ਵਾਸਤੇ ਹੋਰ ਦੁੱਧ ਮੰਗਵਾਇਆ। ਜੋ ਸਿੱਖਣੀ ਦੂਸਰੇ ਘਰੋਂ ਲਿਆਈ, ਉਹ ਦੁੱਧ ਦੋਹਾਂ ਨੇ ਪੀਤਾ। ਪੂਰੀ ਸ਼ਰਧਾ ਨਾਲ ਸਿੱਖਣੀ ਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਥਾਲੀਆਂ ਵਿੱਚ ਪਰੋਸ ਕੇ ਜਦੋਂ ਮਸੰਦ ਅੱਗੇ ਬੇਨਤੀ ਕੀਤੀ ਤਾਂ ਉਹ ਪ੍ਰਸ਼ਾਦਾ ਛਕਣ ਵਾਸਤੇ ਉੱਠ ਕੇ ਚੌਂਤਰੇ ਵੱਲ ਹੋਇਆ, ਪਰ ਖੀਰ ਦੇਖ ਕੇ ਉਸਦੀ ਸੱਤੀ ਕੱਪੜੀਂ ਅੱਗ ਲੱਗ ਪਈ। ਉਹ ਨੱਕ ਚੜ੍ਹਾ ਕੇ ਤੇ ਮੱਥੇ ਉੱਤੇ ਤਿਉੜੀ ਪਾ ਕੇ ਬੋਲਿਆ, "ਗੁਰੂ ਮਾਰਿਆ ਪਾਪੀਆ, ਇਹ ਬ੍ਰਾਹਮਣਾਂ ਦਾ ਖਾਜਾ ਹੈ। ਅਸੀਂ ਗੁਰੂ ਜੀ ਦੇ ਸਿੱਖ ਹਾਂ। ਸਾਨੂੰ ਸ਼ਰਾਬ ਤੇ ਮਹਾਂ-ਪ੍ਰਸ਼ਾਦ ਦੀ ਲੋੜ ਹੈ।" "ਅੱਛਾ, ਤੇਰੀ ਇਹੋ ਇੱਛਾ ਹੈ ਕਿ ਸ਼ਰਾਬ ਦੇ ਕੇ ਤੇਰਾ ਬੇੜਾ ਗਰਕ ਕਰੀਏ, ਤਾਂ ਠੀਕ ਹੈ।" ਇਹ ਆਖ ਕੇ ਮਸੰਦ ਨੇ ਖੀਰ ਦੀਆਂ ਥਾਲੀਆਂ ਕੁੱਤਿਆਂ ਅੱਗੇ ਰੱਖ ਦਿੱਤੀਆਂ ਤੇ ਸੇਵਕਾਂ ਨੂੰ ਹੁਕਮ ਦਿੱਤਾ, "ਚਲੋ ਭਾਈ, ਘੋੜਿਆਂ 'ਤੇ ਕਾਠੀਆਂ ਪਾਓ, ਚਲੋ ਚੱਲੀਏ, ਕਿਸੇ ਹੋਰ ਘਰ ਜਾ ਕੇ ਪ੍ਰਸ਼ਾਦਾ ਛਕਾਂਗੇ।" ਸਿੱਖ ਸਿੱਖਣੀ ਵਿਆਕੁਲ ਹੋ ਕੇ ਮਸੰਦਾਂ ਦੇ ਚਰਨਾਂ ਉੱਪਰ ਡਿੱਗ ਪਏ। ਰੋ ਰੋ ਕੇ ਖਿਮਾ ਮੰਗੀ ਤੇ ਬੇਨਤੀ ਕੀਤੀ, "ਮਹਾਰਾਜ, ਸ਼ਰਾਬ ਲੈ ਆਉਂਦੇ ਹਾਂ, ਮਾਸ ਤਿਆਰ ਕੀਤਾ ਜਾਂਦਾ ਹੈ, ਤੁਸੀਂ ਨਾਰਾਜ਼ ਹੋ ਕੇ ਨਾ ਜਾਵੋ। ਮਿਹਰ ਕਰੋ ਅਸਾਂ 'ਤੇ, ਦਇਆ ਰੱਖੋ।" ਬੇਨਤੀਆਂ ਕਰਨ ਤੇ ਦੰਦੀਆਂ ਬਲਿਕਣ ਦੇ ਪਿੱਛੋਂ ਮਸੰਦ ਰੁਕਿਆ। ਸਿੱਖ ਨੇ ਦੋ ਬੋਤਲਾਂ ਸ਼ਰਾਬ ਦੀਆਂ ਤੇ ਬੱਕਰੇ ਦਾ ਮਾਸ ਲਿਆਂਦਾ। ਮਿਰਚਾਂ ਮਸਾਲੇ ਪਾ ਕੇ ਰਿੰਨ੍ਹਿਆ ਤੇ ਮਸੰਦ ਅਤੇ ਵੇਸਵਾ ਨੂੰ ਪ੍ਰਸੰਨ ਕੀਤਾ। ਸਵੇਰ ਹੋਈ ਤਾਂ ਫਿਰ ਤੁਰਨ ਵੇਲੇ ਭੇਟਾ ਮੰਗੀ। ਖ਼ੈਰ, ਸਿੱਖ ਨੇ ਜਿਵੇਂ ਕਿਵੇਂ ਤੁਰਦਿਆਂ ਤੱਕ ਮਸੰਦ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਅੰਤ ਵੇਲੇ ਮਸੰਦ ਨੇ ਆਪਣੇ ਨੌਕਰ ਵਾਸਤੇ ਸਿੱਖ ਦੀ ਕੰਨਿਆ ਦਾ ਦਾਨ ਵੀ ਮੰਗ ਲਿਆ। ਉਹ ਵੀ ਸਿੱਖ ਨੇ ਹਾਂ ਕਰ ਦਿੱਤੀ। ਸਵਾਂਗੀਆਂ ਨਾਟਕਾਰਾਂ ਕੋਲੋਂ ਇਹ ਮਸੰਦਾਂ ਦੀ ਕਾਲੀ ਕਰਤੂਤ ਦਾ ਨਾਟਕ ਦੇਖਿਆ ਤਾਂ ਸਾਹਿਬਾਂ ਕ੍ਰੋਧਵਾਨ ਹੋ ਗਏ। ਨਾਟਕ ਮੰਡਲੀ ਦੇ ਮੁਖੀ ਨੂੰ ਸੱਦ ਕੇ ਆਖਣ ਲੱਗੇ, "ਕੀ ਇਹ ਸੱਚ ਹੈ?" "ਹਾਂ ਮਹਾਰਾਜ, ਅੱਖਰ ਅੱਖਰ ਸੱਚ ਹੈ।" "ਸਿੱਖ ਸੰਗਤਾਂ ਦੇ ਚਿਹਰਿਆਂ ਵੱਲ ਦੇਖੋ, ਅੰਤਰਜਾਮੀ ਹੋ, ਦੇਖੋ, ਪੁੱਛੋ, ਕੀ ਮਸੰਦ ਇਸ ਤਰ੍ਹਾਂ ਨਹੀਂ ਕਰਦੇ? ਮਸੰਦਾਂ ਕੋਲੋਂ ਲੋਕਾਈ ਬਹੁਤ ਤੰਗ ਹੈ। ਮਸੰਦਾਂ ਕੋਲੋਂ ਲੋਕਾਈ ਬਹੁਤ ਤੰਗ ਹੈ।" ਇਹ ਕੁਝ ਸੁਣ ਕੇ ਸਤਿਗੁਰੂ ਜੀ ਨੇ ਹੁਕਮ ਦਿੱਤਾ, "ਸਾਰੇ ਮਸੰਦਾਂ ਨੂੰ ਸੱਦ ਕੇ ਲਿਆਵੋ।" ਨਾਲ ਹੀ ਦੱਸ ਦਿੱਤਾ, "ਮਸੰਦਾਂ ਦੀ ਇਹ ਕਰਤੂਤ ਹੈ। ਉਹ ਕੌਣ ਹੈ, ਉਸ ਨੂੰ ਵੀ ਪੇਸ਼ ਕਰੋ।" ਸਾਹਿਬਾਂ ਦੇ ਹੁਕਮ ਹੁੰਦੇ ਹੀ ਸਾਰੇ ਮਸੰਦਾਂ ਨੂੰ ਸੱਦਿਆ ਗਿਆ। ਤਿੰਨ ਚਾਰ ਮਸੰਦ ਤਾਂ ਅਨੰਦਪੁਰੀ ਨੂੰ ਹੀ ਛੱਡ ਗਏ ਤੇ ਬਾਕੀ ਦਿਆਂ ਦੇ ਦਿਲ ਡੋਲ ਗਏ।
ਚੱਜੇ ਮੱਝੇ ਮਸੰਦ ਵੱਲ ਇਸ਼ਾਰਾ ਕਰਕੇ ਆਖਿਆ ਗਿਆ, "ਸੱਚੇ ਪਾਤਸ਼ਾਹ, ਇਹ ਮਸੰਦ ਕੰਜਰੀ ਨੂੰ ਕੋਲ ਰੱਖਦਾ ਤੇ ਸ਼ਰਾਬ ਦਾ ਸੇਵਨ ਕਰਦਾ ਹੈ।" ਸਾਹਿਬਾਂ ਨੇ ਉਸ ਨੂੰ ਫੜ ਲਿਆ। ਉਹ ਬਹੁਤ ਹੱਥ ਪੱਲਾ ਮਾਰਨ ਲੱਗ ਗਿਆ ਕਿ ਉਹ ਬੇਕਸੂਰ ਹੈ, ਪਰ ਉਸ ਦੀ ਕਿਸੇ ਨੇ ਕੋਈ ਗੱਲ ਨਾ ਸੁਣੀ। ਉਸ ਨੂੰ ਵੀ ਬਲਾਕੀ ਚੰਦ ਦੇ ਨਾਲ ਬੰਦ ਕਰ ਦਿੱਤਾ। ਉਹ ਜਦ ਬੰਦ ਹੋ ਗਿਆ ਤਾਂ ਸਾਰੀ ਸੰਗਤ ਕੋਲੋਂ ਫੇਰ ਪੁੱਛਿਆ। ਜਿਹੜੀ ਜਿਹੜੀ ਵਸਤੂ ਕਿਸੇ ਮਸੰਦ ਨੂੰ ਸੰਗਤ ਨੇ ਦੇ ਕੇ ਭੇਜਿਆ ਸੀ, ਉਸ ਦੀ ਪੜਤਾਲ ਹੋਈ। ਮਸੰਦਾਂ ਦੇ ਘਰਾਂ ਤੋਂ ਬਹੁਤ ਵਸਤੂਆਂ ਨਿਕਲੀਆਂ। ਇਸ ਤਰ੍ਹਾਂ ਘਨੀਸ਼ਾਮ ਦਾਸ, ਭਾਈ ਚੀਤੋ ਮਸੰਦ ਆਦਿਕ ਨੂੰ ਵੀ ਚੁਣਿਆ ਗਿਆ। ਇਹ ਸਾਰੇ 10 ਸਨ। ਉਹਨਾਂ ਦਸਾਂ ਨੂੰ ਹੀ ਬਹੁਤ ਕਰੜੀ ਸਜ਼ਾ ਦੇਣ ਦਾ ਹੁਕਮ ਕੀਤਾ। ਰਾਮ ਰਾਏ ਦੇ ਮਸੰਦਾਂ ਨੂੰ ਸਤਿਗੁਰੂ ਜੀ ਨੇ ਡੰਨ ਦਿੱਤਾ ਸੀ। ਉਹ ਡੰਨ ਨੇ ਪੱਥਰਾਂ ਨੂੰ ਕੰਬਾ ਦਿੱਤਾ ਸੀ, ਪਰ ਮੂਰਖ ਮਸੰਦ ਨਾ ਸਮਝੇ ਤੇ ਗੁਰੂ ਘਰ ਦੀਆਂ ਵਸਤੂਆਂ ਨੂੰ ਹੜੱਪ ਕਰਦੇ ਹੋਏ ਬਦਚਲਣ ਹੋ ਗਏ ਸਨ। ਉਹਨਾਂ ਨੇ ਵਾਹਿਗੁਰੂ, ਸਤਿਗੁਰੂ ਤੇ ਲੋਕ ਲੱਜ ਨੂੰ ਭੁਲਾ ਹੀ ਦਿੱਤਾ ਸੀ। ਉਹਨਾਂ ਨੂੰ ਕਿਸੇ ਦਾ ਭੈ ਨਹੀਂ ਸੀ ਰਿਹਾ। ਇਹ ਵਿਚਾਰ ਸੀ ਕਿ ਸਿੱਖ ਕਦੀ ਸਤਿਗੁਰੂ ਜੀ ਨੂੰ ਨਹੀਂ ਦੱਸਣਗੇ, ਉਹ ਅੰਧ ਵਿਸ਼ਵਾਸੀ ਹਨ। ਦੂਸਰਾ ਉਹਨਾਂ ਨੂੰ ਇਹ ਵੀ ਹੰਕਾਰ ਹੋ ਗਿਆ ਕਿ ਗੁਰੂ ਜੀ ਉਹਨਾਂ ਦੇ ਆਸਰੇ ਹੀ ਹਨ, ਉਹ ਹੀ ਬਾਹਰੋਂ ਸਿੱਖ ਸੰਗਤਾਂ ਨੂੰ ਪ੍ਰੇਰ ਕੇ ਲਿਆਉਂਦੇ ਹਨ। ਉਹ ਬਹੁਤ ਨਿਡਰ ਹੋ ਗਏ ਸਨ। ਉਹਨਾਂ ਦੀ ਮਾੜੀ ਦਸ਼ਾ ਸੁਧਾਰਨ ਵਾਲੀ ਸੀ। ਸਤਿਗੁਰੂ ਜੀ ਨੇ ਸਾਰਿਆਂ ਨੂੰ ਸੱਦ ਲਿਆ। ਇੱਕ ਕਤਾਰ ਵਿੱਚ ਖੜ੍ਹਾ ਕਰਕੇ ਹੁਕਮ ਕੀਤਾ ਕਿ ਮਸੰਦਾਂ ਨੂੰ ਸਖ਼ਤ ਸਜ਼ਾਵਾਂ ਦਿੱਤੀਆਂ ਜਾਣ। ਇਹ ਡੰਨ ਦੇ ਯੋਗ ਹਨ, ਇਹਨਾਂ ਨੂੰ ਡੰਨ ਮਿਲਣਾ ਚਾਹੀਦਾ ਹੈ। ਬਲਾਕੀ ਚੰਦ ਨੇ ਚੱਜੇ ਮੱਝੇ ਦੇ ਤਾਂ ਹੱਥ ਕਟਵਾ ਦਿੱਤੇ ਅਤੇ ਦੂਸਰਿਆਂ ਨੂੰ ਵੀ ਯੋਗ ਡੰਨ ਦੇ ਕੇ ਅਨੰਦਪੁਰ ਤੋਂ ਬਾਹਰ ਕੱਢ ਦਿੱਤਾ। ਕਈ ਮਸੰਦਾਂ ਨੂੰ ਬਾਹਰੋਂ ਸੱਦਿਆ ਤੇ ਉਹਨਾਂ ਨੂੰ ਸੰਗਤਾਂ ਦੀ ਖੂਬ ਕੁੱਟਦਿਆਂ ਆਈਆਂ। ਚੂਹੜੀਆਂ ਦੇ ਇਲਾਕੇ ਦਾ ਭਾਈ ਫੇਰੂ ਮਸੰਦ ਸੀ। ਉਸ ਨੂੰ ਵੀ ਸੇਵਕਾਂ ਨੇ ਜਾ ਫੜਿਆ ਤੇ ਕਿਹਾ ਕਿ ਸਤਿਗੁਰੂ ਜੀ ਤੈਨੂੰ ਬੁਲਾਉਂਦੇ ਹਨ। ਉਸ ਨੇ ਪੁੱਛਿਆ, ਸਾਹਿਬਾਂ ਦਾ ਕੀ ਹੁਕਮ ਹੈ? ਤਾਂ ਸੇਵਕਾਂ ਨੇ ਕਿਹਾ, ਮੁਸ਼ਕਾਂ ਜੁੜ ਕੇ ਤੇ ਦਾੜ੍ਹੀ ਫੜ ਕੇ ਲਿਆਉਣਾ। ਅੱਗੋਂ ਭਾਈ ਫੇਰੂ ਨੇ ਕਿਹਾ, ਫੇਰ ਉਸੇ ਤਰ੍ਹਾਂ ਹੀ ਲੈ ਚੱਲੋ। ਪਰ ਸਿੱਖਾਂ ਵਿੱਚ ਉਸ ਦਾ ਸਤਿਕਾਰ ਬਹੁਤ ਸੀ। ਉਹ ਨਹੀਂ ਸਨ ਚਾਹੁੰਦੇ ਕਿ ਭਾਈ ਫੇਰੂ ਜੀ ਕਿਸੇ ਤਰ੍ਹਾਂ ਨਾਰਾਜ਼ੀ ਹੋਵੇ, ਕਿਉਂਕਿ ਉਹ ਖੁਦ ਇੱਕ ਚੰਗਾ ਮਸੰਦ ਸੀ।
ਉਹ ਸਤਿਗੁਰੂ ਜੀ ਦੇ ਅਕਾਲ ਪੁਰਖ ਦਾ ਭੈ ਰੱਖਦਾ ਸੀ। ਉਹ ਧਰਮ ਦਾ ਕਿਰਤ ਕਰਦਾ ਸੀ। ਜਦੋਂ ਕਿਸੇ ਨੇ ਉਸ ਦੀਆਂ ਮੁਸ਼ਕਾਂ ਨਾ ਬੰਨ੍ਹੀਆਂ ਤੇ ਨਾ ਕਿਸੇ ਨੇ ਦਾੜ੍ਹੀ ਫੜੀ ਤਾਂ ਉਸ ਨੇ ਆਪ ਦੀ ਦਾੜ੍ਹੀ ਫੜ ਲਈ ਤੇ ਆਪ ਹੀ ਆਪਣੀਆਂ ਮੁਸ਼ਕਾਂ ਜੋੜ ਲਈਆਂ। ਇਸ ਹਾਲਤ ਵਿੱਚ ਆਪਣੇ ਨਗਰ ਤੋਂ ਸ੍ਰੀ ਅਨੰਦਪੁਰ ਪੁੱਜਿਆ। ਜਦੋਂ ਉਸ ਨੂੰ ਸਤਿਗੁਰੂ ਨੇ ਦੇਖਿਆ ਤਾਂ ਕਿਹਾ, ਭਾਈ ਫੇਰੂ ਸੱਚੀ ਦਾੜ੍ਹੀ ਹੈ, ਇਸ ਦੇ ਲੰਗਰ ਚੱਲਣਗੇ, ਇਹਦੀ ਧਰਮਸ਼ਾਲਾ ਕਾਇਮ ਹੋਵੇਗੀ, ਇਸ ਨੂੰ ਸੁਤੰਤਰ ਕਰ ਦਿਓ। ਭਾਈ ਫੇਰੂ ਜੀ ਸੁਤੰਤਰ ਕੀਤਾ। ਉਹ ਬਹੁਤ ਪ੍ਰਸੰਨ ਹੋਇਆ। ਉਸ ਨੇ ਰੱਜ ਕੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸਾਰੇ ਮਸੰਦਾਂ ਨੂੰ ਕਰੜੀਆਂ ਸਜ਼ਾਵਾਂ ਦੇ ਕੇ ਸਾਹਿਬਾਂ ਨੇ ਸਿੱਖ ਸੰਗਤ ਦੇ ਬਾਕੀ ਦੇ ਮਸੰਦਾਂ ਨੂੰ ਸੰਬੋਧਨ ਕਰਕੇ ਆਖਿਆ, ਗੁਰੂ ਘਰ ਦੀ ਭੇਟਾ ਪੂਜਾ ਉਹ ਹੀ ਖਾ ਕੇ ਪਚਾ ਸਕਦਾ ਹੈ ਜਿਹੜਾ ਸੇਵਾ ਕਰੇ। ਜਿਹੜਾ ਸੇਵਾ ਨਹੀਂ ਕਰਦਾ, ਉਹ ਨਹੀਂ ਪਚਾ ਸਕਦਾ। ਇਸ ਵਾਸਤੇ ਸਿੱਖਾਂ ਨੂੰ ਸਿੱਖ ਬਣਨ ਨੂੰ ਬਚਣਾ ਚਾਹੀਦਾ ਹੈ। ਲਾਲਚ ਵਿੱਚ ਆ ਕੇ ਬੁੱਧੀ ਭ੍ਰਿਸ਼ਟ ਨਹੀਂ ਕਰਨੀ ਚਾਹੀਦੀ। ਹੁਕਮ ਮੰਨਣਾ। ਇੱਕ ਦਿਨ ਸਤਿਗੁਰੂ ਜੀ ਅਨੰਦਪੁਰ ਵਿੱਚ ਨਵੀਆਂ ਨਵੀਆਂ ਤਿਆਰ ਹੋ ਰਹੀਆਂ ਇਮਾਰਤਾਂ ਦੇਖ ਰਹੇ ਸਨ ਕਿ ਇੱਕ ਸਿੱਖ ਕੇਸਰੀ ਸਿੰਘ ਪਾਸੋਂ ਸਤਿਗੁਰੂ ਜੀ ਦੇ ਜਾਮੇ ਉੱਤੇ ਗਾਰੇ ਦੇ ਛਿੱਟੇ ਪੈ ਗਏ। ਪਤਾ ਨਹੀਂ ਸਾਹਿਬਾਂ ਦੇ ਕੀ ਮਨ ਮੌਜ ਆਈ। ਉਹਨਾਂ ਨੇ ਝੱਟ ਹੁਕਮ ਕੀਤਾ, ਇਸ ਸਿੱਖ ਨੂੰ ਹਲਕੀ ਸਜ਼ਾ ਦਿੱਤੀ ਜਾਵੇ ਅਥਵਾ ਦੋ ਚਪੇੜਾਂ ਮਾਰ ਦਿੱਤੀਆਂ ਜਾਣ। ਸਿੱਖ ਨੇ ਸਤਿਗੁਰੂ ਜੀ ਦਾ ਹੁਕਮ ਪਾ ਕੇ ਇੱਕ ਦੋ ਨਹੀਂ ਸਗੋਂ 10 ਚਪੇੜਾਂ ਮਾਰ ਦਿੱਤੀਆਂ। ਸਿੱਖ ਚਪੇੜਾਂ ਖਾ ਕੇ ਬਹੁਤ ਵਿਆਕੁਲ ਹੋਇਆ, ਪਰ ਉਸ ਨੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। ਉਸ ਨੇ ਜਾਤਾ ਸ਼ਾਇਦ ਉਹਦੀ ਜ਼ਰੂਰੀ ਭੁੱਲ ਹੈ, ਇਸ ਕਾਰਨ ਉਸ ਨੂੰ ਸਜ਼ਾ ਮਿਲੀ ਹੈ ਤੇ ਮੁੜ ਕੇ ਨਰਕ ਦੀ ਸਜ਼ਾ ਨਾ ਭੁਗਤਣੀ ਪਵੇਗੀ। ਦੋਜੀ ਪ੍ਰੀਤਮ ਨੇ ਝੱਟ ਸਿੱਖ ਨੂੰ ਘੂਰਿਆ ਤੇ ਪੁੱਛਿਆ, ਅਸਾਂ ਦੋ ਚਪੇੜਾਂ ਕਹੀਆਂ ਸੀ, ਵੱਧ ਕਿਉਂ ਮਾਰੀਆਂ? ਸਿੱਖ ਨੇ ਅੱਗਿਓਂ ਉੱਤਰ ਦਿੱਤਾ, ਮਹਾਰਾਜ, ਆਪ ਨੇ ਦੋ ਚਪੇੜਾਂ ਕਹੀਆਂ ਸਨ, ਅਸਾਂ ਹੁਕਮ ਦੀ ਪਾਲਣਾ ਕਰਦਿਆਂ ਹੋਇਆਂ ਅੱਠ ਹੋਰ ਚਪੇੜਾਂ ਮਾਰ ਦਿੱਤੀਆਂ, ਕਿਉਂਕਿ ਅਸਾਂ ਆਪ ਦਾ ਹੁਕਮ ਮੰਨਿਆ। ਸਿੱਖ ਦੀ ਭੁੱਲ ਦੀ ਉਸ ਨੂੰ ਸਜ਼ਾ ਦਿੱਤੀ ਹੈ, ਜੋ ਠੀਕ ਬਣਦੀ ਫਬਦੀ ਸੀ। ਠੀਕ ਹੈ, ਤੁਸਾਂ ਨੇ ਬਣਦੀ ਫਬਦੀ ਸਜ਼ਾ ਦਿੱਤੀ ਹੈ, ਅਸਾਂ ਦਾ ਹੁਕਮ ਮੰਨਿਆ ਹੈ। ਸਤਿਗੁਰੂ ਜੀ ਨੇ ਫਰਮਾਇਆ, ਹੁਕਮ ਮੰਨਦੇ ਹੋ, ਇੱਕ ਹੁਕਮ ਹੋਰ ਮੰਨੋ। ਉਹ ਇਹ ਕਿ ਇਸ ਸਿੱਖ ਨੂੰ ਕੋਈ ਸਿੱਖ ਤੁਸਾਂ ਵਿੱਚੋਂ ਆਪਣੀ ਭੈਣ ਜਾਂ ਬੇਟੀ ਦਾ ਸਾਕ ਦੇਵੇ। ਇਹ ਅਣਵਿਆਹਿਆ ਹੈ, ਜ਼ਰੂਰ ਵਿਆਹਿਆ ਜਾਣਾ ਚਾਹੀਏ।
ਹੁਕਮ ਮੰਨਣ ਦੀਆਂ ਡੀਂਗਾਂ ਮਾਰਨ ਵਾਲੇ ਸਾਰੇ ਚੁੱਪ ਹੋ ਗਏ। ਉਹਨਾਂ ਨੂੰ ਕੋਈ ਗੱਲ ਨਾ ਔੜੀ। ਉਹ ਹੇਠਾਂ ਉੱਪਰ ਦੇਖ ਕੇ ਇੱਧਰ ਉੱਧਰ ਤੁਰਨ ਹੀ ਲੱਗੇ ਸਨ ਕਿ ਇੱਕ ਸਿੱਖ ਨੇ ਕਿਹਾ, "ਸੱਚੇ ਪਾਤਸ਼ਾਹ, ਮੇਰੇ ਧੰਨ ਭਾਗ, ਮੈਂ ਆਪਣੀ ਬੇਟੀ ਦਾ ਸਾਕ ਦਿੰਦਾ ਹਾਂ। ਆਪ ਦੇ ਹੁਕਮ ਤੋਂ ਤਾਂ ਤਨ ਮਨ ਵਾਰਨ ਨੂੰ ਤਿਆਰ ਹਾਂ।" ਸਾਹਿਬਾਂ ਨੇ ਨਿਰਾਲਾ ਹੀ ਚੋਜ ਕੀਤਾ। ਸਿੱਖ ਨੂੰ ਨਿਰਾਲੇ ਢੰਗ ਨਾਲ ਨਿਹਾਲ ਕੀਤਾ। ਪਹਿਲਾਂ ਸਜ਼ਾ ਦਿੱਤੀ, ਫਿਰ ਵਿਆਹ ਕਰ ਦਿੱਤਾ। ਭਾਈ ਨੰਦ ਚੰਦ ਮਸੰਦ ਦੀ ਮੌਤ। ਭਾਈ ਨੰਦ ਚੰਦ ਗੋਤ ਦਾ ਮਸੰਦ ਸੀ। ਇੱਕ ਡਰੋਲੀ ਦਾ ਰਹਿਣ ਵਾਲਾ ਸੀ। ਸਤਿਗੁਰੂ ਜੀ ਦੇ ਪਾਸ ਇਸ ਦਾ ਬਹੁਤ ਸਤਿਕਾਰ ਸੀ। ਸਾਹਿਬਾਂ ਇਸ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਸਨ। ਲੜਾਈ ਯੁੱਧ ਕਰਨ ਨੂੰ ਵੀ ਤਕੜਾ ਸੀ। ਵਾਹਿਗੁਰੂ ਦਾ ਭਾਣਾ ਅਮਿੱਟ ਹੈ। ਕਦੀ ਚੰਗਿਆਂ ਕੋਲੋਂ ਵੀ ਮੰਦੇ ਕਰਮ ਹੋ ਜਾਂਦੇ ਹਨ। ਕੁਦਰਤ ਅੱਗੇ ਕੋਈ ਸਵਾਲ ਜਵਾਬ ਨਹੀਂ ਕੀਤਾ ਜਾਂਦਾ। ਕਦੀ ਇਸ ਮਸੰਦ ਦੀ ਵਡਿਆਈ ਦੀ ਗੁੱਡੀ ਅੱਧ ਅਸਮਾਨ ਵਿੱਚ ਪੁੱਜ ਗਈ ਸੀ ਤੇ ਇਸ ਦੀ ਬਹੁਤ ਮੰਨੀ ਜਾਂਦੀ ਸੀ। ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਹੱਥੀਂ ਲਿਖੀਆਂ ਜਾਂਦੀਆਂ ਸਨ, ਪਰ ਹਰ ਇੱਕ ਬੀੜ ਦੇ ਸੰਪੂਰਨ ਹੋਣ 'ਤੇ ਬੀੜ ਉੱਤੇ ਸਤਿਗੁਰੂ ਜੀ ਦੇ ਦਸਤਖ਼ਤ ਕਰਾਏ ਜਾਂਦੇ ਸਨ। ਡਰੋਲੀ ਦੇ ਇੱਕ ਸਾਧੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਨਕਲ ਕੀਤਾ ਤੇ ਸੰਪੂਰਨ ਹੋਣ 'ਤੇ ਉਹ ਦਸਤਖ਼ਤ ਵਾਸਤੇ ਅਨੰਦਪੁਰ ਲਿਆਇਆ। ਉਹ ਉਦਾਸੀ ਸਾਧੂ ਭਾਈ ਨੰਦ ਚੰਦ ਜੀ ਨੂੰ ਮਿਲਿਆ। ਉਹਨੇ ਇਹ ਜਾਤਾ ਕਿ ਭਾਈ ਨੰਦ ਚੰਦ ਜੀ ਕਿਉਂਕਿ ਉਹਦੇ ਇਲਾਕੇ ਦੇ ਵੱਡੇ ਮਸੰਦ ਹਨ, ਜ਼ਿੰਮੇਵਾਰ ਆਦਮੀ ਵੀ ਹਨ, ਇਸ ਵਾਸਤੇ ਸਾਧੂ ਨੇ ਬੀੜ ਉਹਦੇ ਹਵਾਲੇ ਕਰ ਦਿੱਤੀ। ਮੈਨੂੰ ਬੀੜ ਉੱਤੇ ਸਤਿਗੁਰੂ ਜੀ ਦੇ ਦਸਤਖ਼ਤ ਕਰਾ ਦੇਣੇ, ਸਾਧੂ ਦਾ ਬਚਨ ਸੀ, ਹੋਣੀ ਹੋ ਕੇ ਰਹਿੰਦੀ ਹੈ। ਬੀੜ ਨੂੰ ਦੇਖ ਕੇ ਭਾਈ ਨੰਦ ਚੰਦ ਦਾ ਦਿਲ ਥਿਰ ਨਾ ਰਿਹਾ। ਉਹ ਬੇਈਮਾਨ ਹੋ ਗਿਆ। ਉਸ ਨੇ ਮਨ ਵਿੱਚ ਧਾਰ ਲਈ ਕਿ ਉਹ ਬੀੜ ਸਾਧੂ ਨੂੰ ਵਾਪਸ ਨਹੀਂ ਕਰੇਗਾ, ਸਗੋਂ ਇਸ ਨੂੰ ਪਿੰਡ ਖੜ੍ਹ ਕੇ ਪੂਜਾ ਕਰਵਾਵੇਗਾ। ਸ਼ਾਇਦ ਉਹ ਖੁਦ ਹੀ ਗੁਰੂ ਬਣ ਜਾਵੇ। ਸਾਧੂ ਨੂੰ ਲਾਰਾ ਲੱਪਾ ਲਾ ਕੇ ਟਾਲਦਾ ਰਿਹਾ। ਸਾਧੂ ਨੇ ਬਹੁਤ ਮਿਹਨਤ ਕੀਤੀ ਹੋਈ ਸੀ। ਉਸ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਨਾ ਮਿਲਿਆ ਤਾਂ ਉਹਨੇ ਕੁਰਲਾ ਉੱਠਿਆ। ਰੌਲਾ ਪਾਉਣ ਲੱਗਾ ਤਾਂ ਭਾਈ ਨੰਦ ਚੰਦ ਨੂੰ ਫਿਕਰ ਪੈ ਗਿਆ ਕਿ ਉਹ ਹੁਣ ਕੀ ਕਰੇ। ਜੇ ਸਤਿਗੁਰੂ ਜੀ ਤੱਕ ਬੇਨਤੀ ਪੁੱਜ ਗਈ ਤਾਂ ਜ਼ਰੂਰ ਜਵਾਬ ਤਲਬੀ ਹੋਵੇਗੀ।
ਸਾਹਿਬ ਮਸੰਦਾਂ ਦੇ ਅੱਗੇ ਹੀ ਭੁਗਤ ਸਵਾਰਦੇ ਹਨ। ਇਸ ਦੋਸ਼ ਬਦਲੇ ਜ਼ਰੂਰ ਨੰਦ ਚੰਦ ਨੂੰ ਸਜ਼ਾ ਮਿਲੇਗੀ। ਇਹ ਸੋਚ ਕੇ ਉਹ ਗ੍ਰੰਥ ਸਾਹਿਬ ਨੂੰ ਚੁੱਕ ਕੇ ਰਾਤ ਦੇ ਹਨੇਰੇ ਵਿੱਚ ਅਨੰਦਪੁਰ ਤੋਂ ਨੱਠ ਉੱਠਿਆ ਤੇ ਆਪਣੇ ਪਿੰਡ ਜਾ ਵੜਿਆ। ਉਸ ਨੇ ਜਾ ਕੇ ਬੀੜ ਘਰ ਰੱਖ ਦਿੱਤੀ ਤੇ ਕਿਸੇ ਨੂੰ ਕੋਈ ਭੇਦ ਨਾ ਦੱਸਿਆ। ਬੀੜ ਨੂੰ ਘਰ ਰੱਖ ਕੇ ਆਪ ਸੋਢੀ ਧੀਰਮੱਲ ਕੋਲ ਕਰਤਾਰਪੁਰ ਜਾ ਪੁੱਜਾ। ਉਸ ਨੂੰ ਜਾ ਕੇ ਕਹਿਣ ਲੱਗਾ, "ਇਹ ਤਾਂ ਆਪ ਨੂੰ ਪਤਾ ਹੀ ਹੈ ਕਿ ਮਾਲਵੇ ਦਾ ਵੱਡਾ ਮਸੰਦ ਹਾਂ। ਸਾਰਾ ਮਾਲਵਾ ਮੇਰੇ ਇਸ਼ਾਰੇ ਉੱਤੇ ਚੱਲਦਾ ਹੈ। ਮੈਂ ਅਨੰਦਪੁਰ ਤੋਂ ਰੁੱਸ ਕੇ ਆ ਗਿਆ ਹਾਂ ਤੇ ਫ਼ੈਸਲਾ ਕੀਤਾ ਹੈ ਕਿ ਨਾ ਅਨੰਦਪੁਰ ਜਾਵਾਂਗਾ ਤੇ ਨਾ ਹੀ ਉਹਨਾਂ ਨੂੰ ਗੁਰੂ ਮੰਨਾਂਗਾ। ਇਸ ਵਾਸਤੇ ਮੈਨੂੰ ਆਪਣੇ ਕੋਲ ਰੱਖ ਲਵੋ।" ਸੋਢੀ ਧੀਰਮੱਲ ਬੜਾ ਪ੍ਰਸੰਨ ਹੋਇਆ। ਉਸ ਨੇ ਖੁਸ਼ੀ-ਖੁਸ਼ੀ ਉਸ ਨੂੰ ਰੱਖ ਲਿਆ ਤੇ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਬਚਨ ਕੀਤਾ। ਪਰ ਧੀਰਮੱਲ ਦੇ ਪਹਿਲਾਂ ਮਸੰਦ ਜਲ-ਬਲ ਹੌਲੇ ਹੋ ਗਏ। ਉਹਨਾਂ ਨੇ ਜ਼ੋਰ ਨਾਲ ਆਖਿਆ, "ਇਹ ਕਦੀ ਨਹੀਂ ਹੋ ਸਕਦਾ ਕਿ ਨੰਦ ਚੰਦ ਕਰਤਾਰਪੁਰ ਰਹੇ। ਜੇ ਇਹ ਰਿਹਾ ਤਾਂ ਅਸਾਂ ਦਾ ਹਲਵਾ ਮੰਡਾ ਨਹੀਂ ਪੱਕੇਗਾ। ਇਹ ਲੜਾਕਾ ਤੇ ਸੂਰਮਾ ਹੈ। ਇਸ ਨੂੰ ਖ਼ਤਮ ਕਰਨ ਦਾ ਯਤਨ ਕਰੋ।" ਦੂਸਰਾ ਮਸੰਦ ਸੋਢੀ ਸਾਹਿਬ ਨੂੰ ਸਮਝਾਇਆ ਜਾਵੇ ਕਿ ਇਹ ਤੇਰਾ ਮਿੱਤਰ ਨਹੀਂ, ਦੁਸ਼ਮਣ ਹੈ। ਸਤਿਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ 'ਤੇ ਕਰਤਾਰਪੁਰ ਆਇਆ ਹੈ ਤੇ ਮਾਰ ਕੇ ਤੁਰ ਜਾਵੇਗਾ। ਇਸ ਕਰਕੇ ਇਸ ਨੂੰ ਰੱਖਣਾ ਨਹੀਂ ਚਾਹੀਦਾ। ਇਹ ਆਦਮੀ ਖ਼ਤਰਨਾਕ ਹੈ। ਜੇ ਇਹ ਵੀ ਠੀਕ ਹੈ ਕਿ ਅਨੰਦਪੁਰ ਤੋਂ ਆਪ ਆਇਆ ਹੈ ਤਾਂ ਅਣਕਿਰਤ ਹੋ ਕੇ ਆਇਆ ਹੈ। ਜੇ ਉਸ ਗੁਰੂ ਨੂੰ ਧੋਖਾ ਦੇ ਸਕਦਾ ਹੈ ਤਾਂ ਸੋਢੀ ਸਾਹਿਬ ਨੂੰ ਧੋਖਾ ਵੀ ਦੇ ਸਕਦਾ ਹੈ। ਐਸੇ ਨਿੰਦਕ ਪੁਰਸ਼ ਨੂੰ ਮਸੰਦ ਰੱਖਣ ਯੋਗ ਨਹੀਂ। ਇਸ ਤਰ੍ਹਾਂ ਸਾਰਿਆਂ ਨੇ ਸਲਾਹ ਕਰ ਲਈ ਕਿ ਉਹ ਨੰਦ ਚੰਦ ਨੂੰ ਨਹੀਂ ਰਹਿਣ ਦੇਣਗੇ। ਉਹ ਜ਼ਰੂਰ ਕਰਤਾਰਪੁਰੋਂ ਜਾਂ ਕਢਵਾ ਦੇਣਗੇ ਜਾਂ ਉਸ ਨੂੰ ਮਾਰ ਦੇਣਗੇ। ਐਸੇ ਪੁਰਸ਼ ਦਾ ਕਰਤਾਰਪੁਰ ਰਹਿਣਾ ਖ਼ਤਰੇ ਤੋਂ ਖਾਲੀ ਨਹੀਂ। ਉਹ ਸਾਰੇ ਇਕੱਠੇ ਹੋ ਕੇ ਸੋਢੀ ਧੀਰਮੱਲ ਪਾਸ ਪੁੱਜੇ। ਉਹਨਾਂ ਨੂੰ ਜਾ ਕੇ ਸਮਝਾਉਣ ਲੱਗੇ ਕਿ ਨੰਦ ਚੰਦ ਨੂੰ ਕਰਤਾਰਪੁਰੋਂ ਕੱਢ ਦੇਣ। "ਹੇ ਸੱਚੇ ਪਾਤਸ਼ਾਹੋ!" ਇੱਕ ਮਸੰਦ ਬੋਲਿਆ, "ਇਹ ਸੱਚੀ ਗੱਲ ਹੈ ਕਿ ਇਹ ਪੁਰਸ਼ ਕੋਈ ਨਾ ਕੋਈ ਧੋਖਾ ਕਰਨ ਵਾਸਤੇ ਆਇਆ ਹੈ। ਐਸੇ ਆਦਮੀ ਨੂੰ ਰੱਖਣਾ ਖ਼ਤਰਨਾਕ ਹੈ। ਨਾਲੇ ਇਹ ਵੀ ਧੋਖਾ ਅਨੰਦਪੁਰੋਂ ਆਉਣ ਦਾ ਕੋਈ ਠੋਸ ਕਾਰਨ ਨਹੀਂ ਦੱਸਦਾ। ਐਵੇਂ ਆਖੀ ਜਾਂਦਾ ਹੈ, ਮੈਂ ਰੁੱਸ ਆਇਆ ਹਾਂ, ਮੈਂ ਨਹੀਂ ਉੱਥੇ ਜਾਣਾ। ਇਹ ਭਲਾ ਕੋਈ ਦਲੀਲ ਹੈ? ਐਸੀਆਂ ਵੈਸੀਆਂ ਗੱਲਾਂ 'ਤੇ ਕਿਵੇਂ ਭਰੋਸਾ ਕੀਤਾ ਜਾਵੇ? ਜੇਕਰ ਇਹਨੂੰ ਰੱਖਣਾ ਹੈ ਜੇ ਤਾਂ ਅਸੀਂ ਚਲੇ ਜਾਂਦੇ ਹਾਂ। ਕਈਆਂ ਮਸੰਦਾਂ ਨੇ ਧਮਕੀਆਂ ਦਿੱਤੀਆਂ। ਆਖ਼ਰ ਉਸ ਨੇ ਸੋਢੀ ਧੀਰ ਮੱਲ ਜੀ ਨੂੰ ਮਨਾ ਲਿਆ ਕਿ ਉਹ ਜਿਵੇਂ ਹੋਵੇ ਤਿਵੇਂ ਨੰਦ ਚੰਦ ਨੂੰ ਜ਼ਰੂਰ ਕੱਢ ਦੇਣ। ਐਸੇ ਹੁਕਮ ਲੈ ਕੇ ਮਸੰਦਾਂ ਨੇ ਫੈਸਲਾ ਕੀਤਾ ਕਿ ਉਹ ਨੰਦ ਚੰਦ ਨੂੰ ਮਾਰ ਹੀ ਸੁੱਟਣ। ਆਖ਼ਰ ਐਸਾ ਸਬੱਬ ਬਣ ਗਿਆ ਕਿ ਨੰਦ ਚੰਦ ਬਾਹਰੋਂ ਆ ਰਿਹਾ ਸੀ ਕਿ ਇੱਕ ਮਸੰਦ ਨੇ ਗੋਲੀ ਮਾਰ ਕੇ ਰੋੜ੍ਹ ਦਿੱਤਾ। ਬੋਥ ਚੁੱਕ ਕੇ ਦਰਿਆ ਬਿਆਸ ਵਿੱਚ ਸੁੱਟ ਆਏ। ਉੱਧਰ ਸਤਿਗੁਰੂ ਜੀ ਨੇ ਸਰਾਪ ਦਿੱਤਾ ਕਿ ਨੰਦ ਚੰਦ ਦੇ ਰੱਖੇ ਗ੍ਰੰਥ ਨੂੰ ਜਿਹੜਾ ਪੜ੍ਹੇਗਾ ਉਹ ਅੰਨ੍ਹਾ ਹੋ ਜਾਵੇਗਾ ਤੇ ਜਿਹੜਾ ਸੁਣੇਗਾ ਉਹ ਬੋਲਾ ਹੋ ਜਾਵੇਗਾ। ਉਹ ਗ੍ਰੰਥ ਅੱਜ ਤੱਕ ਡੋਲੀ ਵਿੱਚ ਹੈ, ਪਰ ਉਸ ਨੂੰ ਪੜ੍ਹਦਾ ਕੋਈ ਨਹੀਂ। ਇੱਥੋਂ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਅੱਗੇ ਸ਼ੁਰੂ ਕਰਾਂਗੇ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋਵੇ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ। ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ। ਮਾਲਕਾ ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।